The Gyan TV channel subscribe ਕਰ ਲਿਓ ਸੰਗਤ ਜੀ। ਆਪਣੇ ਘਰਾਂ ਦੇ ਵਿੱਚ ਫਰਿੱਜ ਹੋਣਗੇ, ਸੋ ਇਹ ਗਲਤੀ ਕਦੇ ਵੀ ਨਾ ਕਰਿਓ, ਨਹੀਂ ਤੇ ਬਹੁਤ ਪਛਤਾਓਗੇ। ਇੱਕ ਇਹ ਕੰਮ ਕਰ ਲਿਓ ਸਾਧ ਸੰਗਤ, ਸਾਰੀ ਜ਼ਿੰਦਗੀ ਆਰਾਮ ਕਰੋਗੇ, ਯਾਦ ਕਰੋਗੇ, ਨੋਟ ਕਰ ਲਿਓ ਮਹਾਂਪੁਰਖਾਂ ਦੇ ਪੱਕੇ ਬਚਨ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੁਝ ਲੋਕਾਂ ਦਾ ਮੰਨਣਾ ਹੈ ਕਿ ਵਹਿਮ ਭਰਮ ਜਿਹੜੇ ਨੇ ਉਹ ਲੋਕ ਬਹੁਤਾਤ ਬੜੀ ਗਿਣਤੀ ਦੇ ਵਿੱਚ ਕਰਦੇ ਨੇ। ਸੋ ਉਹਨਾਂ ਲੋਕਾਂ ਦਾ ਜਿਹੜਾ ਹੈ ਵਹਿਮ ਭਰਮ ਜਿਹੜਾ ਕੀਤਾ ਜਾਂਦਾ ਹੈ, ਆਪਾਂ ਸਾਰੇ ਵੇਖਦੇ ਹਾਂ। ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਇੱਕ ਚੀਜ਼ ਨੂੰ ਜ਼ਰੂਰ ਥੋੜ੍ਹਾ ਜਿਹਾ ਧਿਆਨ ਦੇ ਕੇ ਆਪ ਜੀ ਸੋਚਿਓ। ਸਾਧ ਸੰਗਤ, ਮੇਰੇ ਪਾਤਸ਼ਾਹ ਜੀ ਕਹਿੰਦੇ ਭਾਈ ਇੱਕ ਗੱਲ ਸੋਚਿਓ, ਜੇਕਰ ਵਹਿਮ ਭਰਮ ਕਰਦੇ ਹੋ ਨਾ, ਕਹਿੰਦੇ ਉਹਦੇ ਵਿੱਚ ਨੁਕਸਾਨ ਤੁਹਾਡਾ ਆਪਣਾ ਹੀ ਹੈ, ਕਿਸੇ ਹੋਰ ਦਾ ਕੋਈ ਨੁਕਸਾਨ ਨਹੀਂ ਹੈਗਾ। ਵਹਿਮ ਤੁਸੀਂ ਕਰਦੇ ਹੋ ਕਰੀ ਜਾਓ, ਭਰਮ ਕਰਦੇ ਹੋ ਕਰੀ ਜਾਓ, ਕਹਿੰਦੇ ਇਹਨਾਂ ਚੀਜ਼ਾਂ ਦਾ ਇੱਕ ਡਰ ਹੀ ਹੈ। ਜੇ ਡਰ ਨਿਕਲ ਗਿਆ, ਇਹਨਾਂ ਚੀਜ਼ਾਂ 'ਚ ਵਿਸ਼ਵਾਸ ਕਰਨਾ ਛੱਡ ਦੋਗੇ। ਜਿੰਨਾ ਚਿਰ ਤੁਹਾਡੇ ਮਨ ਵਿੱਚ ਡਰ ਹੈ, ਉਨਾ ਚਿਰ ਤੁਸੀਂ ਕਰੀ ਜਾ ਰਹੇ ਹੋ। ਕੋਈ ਕਹਿੰਦਾ ਜੀ ਘਰ ਦੇ ਗੇਟ 'ਤੇ ਧਾਗਾ ਬੰਨ੍ਹ ਕੇ ਰੱਖੋ, ਕੋਈ ਕਹਿੰਦਾ ਜੀ ਮਿਰਚਾਂ 'ਤੇ ਨਿੰਬੂ ਲਮਕਾ ਕੇ ਰੱਖੋ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਜੀ ਬਲਾਵਾਂ ਅੰਦਰ ਨਹੀਂ ਆਉਂਦੀਆਂ, ਕੋਈ ਕੁਝ ਕਹਿਣ ਲੱਗ ਜਾਂਦਾ, ਕੋਈ ਕੁਝ ਕਹਿਣ ਲੱਗ ਜਾਂਦਾ। ਆਪਣੇ ਆਪਣੇ ਹਿਸਾਬ ਨਾਲ ਸਾਰੇ ਸਾਰੇ ਚੱਲੇ ਹੋਏ ਨੇ ਨਾ। ਤਾਂ ਬੇਨਤੀਆਂ ਕਰਕੇ ਧਿਆਨ ਦਿਵਾਵਾਂ ਸਾਧ ਸੰਗਤ ਕਿ ਲੋਕਾਂ ਨੇ ਇੱਕ ਨਵਾਂ ਹੀ ਭਰਮ ਪਾਲ ਲਿਆ। ਉਹ ਕਹਿੰਦੇ ਜੀ ਫਰਿੱਜ ਦੇ ਹੈਂਡਲ ਨਾਲ ਇੱਕ ਧਾਗਾ ਬੰਨ੍ਹ ਕੇ ਰੱਖੋ, ਕਲਾਵਾ ਬੰਨ੍ਹ ਕੇ ਰੱਖੋ, ਕਹਿੰਦੇ ਘਰ ਦੀ ਸਥਿਤੀ ਠੀਕ ਰਹੇਗੀ। ਹੁਣ ਸਾਡੇ ਲੋਕਾਂ ਨੇ ਕੀ ਕੀਤਾ ਜੀ, ਉਹ ਮਾੜਾ ਮੋਟਾ ਜੀ ਗੱਲਬਾਤ ਕਿਸੇ ਦੇ ਕਲੇ ਚੱਲੀ ਅਤੇ ਅੱਗੇ ਪਿੰਡ 'ਤੇ ਚੱਲੀ, ਫਿਰ ਸ਼ਹਿਰ 'ਚ ਆ ਗਈ, ਕਿਤੇ ਵੀ ਆ ਗਈ। ਜਿਹੜੇ ਵਹਿਮ ਕਰਦੇ ਸੀ ਉਹਨਾਂ ਨੇ ਕਲਾਵਾ ਬੰਨ੍ਹ ਦਿੱਤਾ ਜੀ। ਹੋਇਆ ਕੀ? ਖੋਣਾ ਤਾਂ ਕੁਝ ਵੀ ਨਹੀਂ। ਹੁਣ ਫਰਿੱਜ ਨੂੰ ਕਲਾਵਾ ਬੰਨ੍ਹਿਆ, ਦੱਸ ਕੀ ਹੋ ਜੂ? ਫਰਿੱਜ ਨੂੰ ਧਾਗਾ ਬੰਨ੍ਹਿਆ ਕੀ ਹੋ ਜੂ, ਦੱਸੋ ਜੀ। ਹੁਣ ਫਰਿੱਜ ਆਪਾਂ ਖੋਲ੍ਹਣਾ ਅਤੇ ਆਪਾਂ ਉਹਨੂੰ ਉਸ ਚੀਜ਼ ਲਈ ਵਰਤੋ। ਹੁਣ ਫਰਿੱਜ ਦੀ ਪੂਜਾ ਹੋਣ ਲੱਗ ਗਈ, ਲੈ ਦੱਸੋ ਜੀ, ਕਿੱਧਰ ਨੂੰ ਜਾਊ ਬੰਦਾ? ਕਹਿਣ ਤੋਂ ਭਾਵ ਵੀ ਸਾਡੇ ਲੋਕ ਜਿੱਧਰ ਨੂੰ ਤੁਰ ਪਏ ਉੱਧਰ ਨੂੰ ਤੁਰ ਪੈਂਦੇ ਨੇ, ਫਿਰ ਅੱਗਾ ਪਿੱਛਾ ਨਹੀਂ ਵੇਖਦੇ। ਹਾਲਾਂਕਿ ਫਿਰ ਇਹ ਵੀ ਨਹੀਂ ਵੇਖਦੇ ਵੀ ਕੰਮ ਗਲਤ ਹੋ ਰਿਹਾ, ਕੋਈ ਗੱਲ ਨਹੀਂ, ਹੁੰਦਾ ਹੋਈ ਜਾਵੇ, ਆਪਾਂ ਨੂੰ ਕੋਈ ਪਰਵਾਹ ਨਹੀਂ। ਸਾਡੇ ਲੋਕ ਬਸ ਮਗਰ ਲਾਗੂ ਜਾ ਹੋ ਜਾਂਦੇ ਨੇ, ਚੱਲੀ ਜਾਂਦੇ ਨੇ, ਜਿਵੇਂ ਕਿਸੇ ਦਾ ਜੀਅ ਕਰਦਾ ਉਵੇਂ ਚਲਾਈ ਜਾਂਦਾ, ਜਿਵੇਂ ਕਿਸੇ ਦਾ ਜੀਅ ਕਰਦਾ ਉਵੇਂ ਰੋੜ੍ਹੀ ਜਾਂਦਾ, ਅਤੇ ਸਾਡੇ ਲੋਕ ਉਵੇਂ ਰੁੜ੍ਹੀ ਜਾਂਦੇ ਨੇ। ਕਿਸੇ ਨੇ ਚੰਗਾ ਬਾਬੇ ਨੇ ਕਹਿ ਤੀ ਆਹ ਗੱਲ ਆਏਂ ਨਹੀਂ ਕਰਨੀ ਅਤੇ ਉਵੇਂ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਕਹਿ ਤਾ ਨਹੀਂ ਭਾਈ ਆਹ ਕੰਮ ਗਲਤ ਕਰਦਾ ਤੂੰ, ਮੇਰੇ ਤੋਂ ਪੂਜਾ ਕਰਾ, ਤੂੰ ਇੰਨੇ ਪੈਸੇ ਦੇ, ਉਵੇਂ ਕਰਤਾ, ਉਵੇਂ ਵੀ ਕਰ ਦਿੱਤਾ, ਕੋਈ ਗੱਲ ਨਹੀਂ। ਫਿਰ ਜਾ ਕੇ ਇਹ ਨਹੀਂ ਕਹਿਣਾ ਵੀ ਮੇਰਾ ਕੰਮ ਨਹੀਂ ਬਣਿਆ। ਪਖੰਡੀ ਨੂੰ ਪਖੰਡੀ ਕਹਿਣ ਦੀ ਤਾਕਤ ਨਹੀਂ ਹੈਗੀ ਸਾਡੇ ਵਿੱਚ। ਪਹਿਲਾਂ ਕੰਮ ਕਰਾਇਆ, ਕੰਮ ਨਹੀਂ ਬਣਿਆ, ਜਾ ਕੇ ਕਹੋ ਵੀ ਕੰਮ ਨਹੀਂ ਬਣਿਆ ਭਾਈ, ਦੱਸ ਹੁਣ ਕਿਵੇਂ ਕਰਨਾ, ਨਹੀਂ ਤਾਂ ਮੇਰੇ ਪੈਸੇ ਵਾਪਸ ਕਰ। ਜੇ ਤੇਰੇ ਵਿੱਚ ਕਲਾ ਹੀ ਹੈ ਨਹੀਂ ਅਤੇ ਬਾਬੇ ਨੇ ਪਤਾ ਹੁੰਦਾ, ਬਾਬੇ ਨੇ ਕਸੂਰ ਸਾਡੇ 'ਚ ਹੀ ਕੱਢਣਾ, ਭਾਈ ਆਹ ਕੰਮ ਤੂੰ ਸ਼ੁੱਧ ਨਹੀਂ ਕਰਿਆ, ਆਹ ਸਹੀ ਨਹੀਂ ਕਰਿਆ, ਤਾਂ ਕਰਕੇ ਭਾਈ ਤੇਰਾ ਕੰਮ ਨਹੀਂ ਬਣਿਆ।
ਗੱਲ ਤੇ ਇੱਥੇ ਰੁਕ ਜਾਂਦੀ ਹੈ ਨਾ ਕਿ। ਸੋ ਮੇਰੇ ਕਹਿਣ ਤੋਂ ਭਾਵ ਇਹ ਵੇ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਵਿਚਾਰਨ ਦਾ ਯਤਨ ਕਰੀਏ, ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਆਪਣੇ ਆਪ ਨੂੰ ਸਹੀ ਮਾਰਗ 'ਤੇ ਲੈ ਕੇ ਆ, ਸਹੀ ਦਿਸ਼ਾ ਵੱਲ ਲੈ ਕੇ ਜਾ। ਤੇਰੇ ਜੀਵਨ ਜਿਹੜਾ ਭਟਕਿਆ ਹੋਇਆ ਨਾ, ਉਹਨੂੰ ਸਹੀ ਮਾਰਗ 'ਤੇ ਲਿਆਉਣ ਦੀ ਕੋਸ਼ਿਸ਼ ਕਰ। ਕਹਿੰਦੇ ਤੇਰੇ 'ਤੇ ਗੁਰੂ ਦੀ ਕਿਰਪਾ ਤਦ ਹੋਣੀ ਹੈ, ਤੇਰੇ 'ਤੇ ਸਤਿਗੁਰੂ ਦੀ ਮਿਹਰ ਤਦ ਹੋਣੀ ਹੈ, ਉਦੋਂ ਪਹਿਲਾਂ ਕਿਰਪਾ ਨਹੀਂ ਹੋਣੀ। ਗੁਰਮੁਖ ਪਿਆਰਿਓ, ਆਹ ਧਾਗੇ ਧੂਗੇ ਬੰਨ੍ਹਣ ਦੇ ਵਿੱਚ, ਤਵੀਤ ਬੰਨ੍ਹਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਨ ਵਾਲੇ ਲੋਕ ਅਕਸਰ ਆਪਣੇ ਸਮੇਂ ਦੀ ਅਤੇ ਪੈਸੇ ਦੀ ਬਰਬਾਦੀ ਕਰ ਲੈਂਦੇ ਨੇ, ਮਿਲਦਾ ਕੁਝ ਵੀ ਨਹੀਂ। ਜੇ ਕੁਝ ਮਿਲਦਾ ਹੁੰਦਾ, ਇੱਦਾਂ ਕੁਝ ਇਹਨਾਂ ਬਾਬਿਆਂ ਤੋਂ, ਇਹਨਾਂ ਦੇਹਾਂ ਤੋਂ ਪ੍ਰਾਪਤ ਹੁੰਦਾ ਹੁੰਦਾ ਤਾਂ ਲੋਕਾਂ ਨੇ ਕਦੋਂ ਦਾ ਸਭ ਕੁਝ ਪ੍ਰਾਪਤ ਕਰ ਲੈਣਾ ਸੀ। ਗੱਲ ਇਹ ਵੇ ਕਿ ਇਹਨਾਂ ਲੋਕਾਂ ਦੀਆਂ ਦੁਕਾਨਦਾਰੀਆਂ ਚੱਲੀ ਜਾ ਰਹੀਆਂ ਨੇ ਅਤੇ ਅਸੀਂ ਚਲਾਈ ਜਾ ਰਹੇ ਹਾਂ, ਸਾਡੇ ਸਿਰੋਂ ਹੀ ਸਭ ਕੁਝ ਹੁੰਦਾ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਬਚੀਏ ਜਿੰਨਾ ਬਚ ਹੁੰਦਾ, ਅਤੇ ਗੁਰੂ ਦੇ ਲੜ ਲੱਗੀਏ, ਸ਼ਬਦ ਦੇ ਲੜ ਲੱਗੀਏ, ਗੁਰੂ ਅੱਗੇ ਅਰਦਾਸ ਕਰੀਏ। ਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ।